ਤੇ ਗੁਰੂ ਮਹਾਰਾਜ ਦੀ ਕਿਰਪਾ। ਜੱਸੀ ਵੀ ਤੁਸੀਂ ਤੋਰਨਾ। ਲਓ ਬਾਈ ਜੀ, ਆਹ ਘੋੜਾ ਜਿਹੜਾ ਹੁਣ ਤੁਰਨਾ ਨਾ, ਇਹ ਲਗਾਤਾਰ 5 ਮੇਲਿਆਂ ਦਾ ਚੈਂਪੀਅਨ ਸੀ ਤੇ ਪਰਸੋਂ ਸੈਕੰਡ ਰਿਹਾ ਆਪਣੇ ਪਿੰਡ, ਤੇ ਅੱਜ ਦੇਖਦੇ ਆ ਕੀ ਰੰਗ ਦਿਖਾਉਂਦਾ ਗੋਪੀ ਦੁਰਗਾਪੁਰ। ਤੇ ਇਹਨੂੰ ਤੋਰਨ ਵਾਲਾ ਜੱਸੀ ਝਨੇਰ ਆ। ਧੜਕਣ ਤੇਜ਼ ਹੋਈ ਹੋਈ ਆ।
ਹੈਲੋ ਆ ਬਈ, ਸਾਰੇ ਵੀਰਾਂ ਨੂੰ ਬੇਨਤੀ ਆ ਵੀ ਗਰਾਊਂਡ ਦੇ ਵਿੱਚ ਨਾ ਆਓ, ਟਰੈਕ ਤੋਂ ਪਾਸੇ ਹੋ ਜਾਓ, ਘੋੜੇ ਡਰਦੇ ਆ।
ਚੱਲ ਬਈ।
ਤਾਂ ਹੀ ਵੱਟ ਬਣਾਈ ਹੋਈ ਆ ਵੀ ਵੱਟ ਤੋਂ ਬਾਹਰ ਹੋ ਕੇ ਦੇਖੋ ਤੁਸੀਂ।
ਅਗਲਾ ਘੋੜਾ ਤਿਆਰ ਰੱਖਿਓ ਜੀ। ਇਹ ਗੋਪੀ ਦੁਰਗਾਪੁਰ, ਦੁਰਗਾਪੁਰ ਵਾਲੇ ਗੋਪੀ ਦਾ ਘੋੜਾ ਤੁਰਨ ਗਿਆ ਵਾ। ਸੋ ਦੇਖਦੇ ਆ ਕੀ ਰੰਗ ਲਿਆਉਂਦਾ। ਤੇ ਜਿਹੜਾ ਪਹਿਲਾ ਘੋੜਾ ਤੁਰਿਆ ਹੋਇਆ 1 ਮਿੰਟ 13 ਸੈਕਿੰਡ 19 ਪੁਆਇੰਟ ਦਾ ਉਹਦਾ ਸਮਾਂ ਲੱਗਿਆ। ਉਹ ਵੀ ਚੈਂਪੀਅਨ ਘੋੜਾ ਵਾ, ਫਸਟ ਸੈਕਿੰਡ ਥਰਡ ਉਹ ਵੀ ਆਉਂਦਾ ਵਾ। ਤੇ ਆਹ ਘੋੜਾ ਮੁੜਿਆ ਵਾ ਤੇ ਮੋੜਾ ਲੱਗਿਆ ਵਾ। ਅਪ 1 ਮਿੰਟ 9 ਸੈਕਿੰਡ 94 ਪੁਆਇੰਟ ਬਾਜੀ ਇਹਦਾ ਸਮਾਂ ਲੱਗਿਆ ਵਾ। 1 ਮਿੰਟ 9 ਸੈਕਿੰਡ 94 ਪੁਆਇੰਟ। ਗੱਡੀ ਮੁੜ ਲੈਣ ਦਿਆ ਕਰੋ, ਗੱਡੀ ਮੁੜ ਲੈਣ ਦਿਆ ਕਰੋ।